ਵਾਲੀ ਪੱਖੀ ਜਿਹੜੀ ਉਹ ਵਾਤ ਨੂੰ ਡਿਸਟਰਬ ਨਹੀਂ ਕਰਦੀ। ਹੁਣ ਅੱਗੇ ਆ ਜਾਓ ਮਸ਼ੀਨੀ ਪੱਖਾ। ਠੀਕ ਹੈ, ਕਿਉਂਕਿ ਉਹਦੇ ਚੱਕਰ ਜ਼ਿਆਦਾ ਨੇ। ਜੇ ਚੱਕਰ ਜ਼ਿਆਦਾ ਹੈਗੇ ਆ ਤਾਂ ਉਹ ਹਵਾ ਦਾ ਇੱਕ ਪ੍ਰੈਸ਼ਰ ਬਣਾ ਦਿੰਦਾ ਹੈ। ਪੱਖੀ ਪ੍ਰੈਸ਼ਰ ਨਹੀਂ ਬਣਾਉਂਦੀ ਪਈ। ਪੱਖੇ ਥੱਲੇ ਬੈਠੋਗੇ ਤਾਂ ਪ੍ਰੈਸ਼ਰ ਆ ਰਿਹਾ ਹੈ। ਜਦੋਂ ਪ੍ਰੈਸ਼ਰ ਆਏਗਾ ਤਾਂ ਅਕੋਰਡਿੰਗ ਟੂ ਨੈਚੁਰਲ ਸਾਇੰਸ, ਕਿਉਂਕਿ ਉਹ ਉੱਥੇ ਹਵਾ ਪ੍ਰੈਸ਼ਰ ਦੇ ਕੇ ਤੁਹਾਡੇ ਤੇ ਥੈਰੇਪੀ ਕਰ ਰਹੀ ਹੈ। ਜਦੋਂ ਹਵਾ ਦੇ ਪ੍ਰੈਸ਼ਰ ਦੀ ਥੈਰੇਪੀ ਤੁਹਾਡੇ ਤੇ ਲਗਾਤਾਰ ਹੋਏਗੀ ਤਾਂ ਬਲੱਡ ਦੇ ਵਹਾਅ 'ਚ ਜਿਹੜਾ ਹੈਗਾ ਨਾ ਇੱਕ ਹਾਈਪੋ ਟੈਂਪਰਾਮੈਂਟ ਆ ਜਾਏਗਾ। ਹਾਈਪੋ ਟੈਂਪਰਾਮੈਂਟ ਕੀ ਹੁੰਦਾ ਕਿ ਸਲੋ ਹੋ ਜਾਏਗਾ। ਕਿਉਂਕਿ ਬਲੱਡ ਦੇ ਵਹਾਅ ਨੂੰ ਤੇਜ਼ ਰੱਖਣਾ ਪੈਣਾ ਹੈ, ਜੇ ਬਾਡੀ ਹੈਲਦੀ ਰੱਖਣੀ। ਉਹ ਸਲੋ ਹੋ ਜਾਏਗਾ ਤਾਂ ਪੈਰਾਂ ਵਾਲਾ ਬ੍ਰੇਨ ਨੂੰ ਨਹੀਂ ਜਾਣਾ, ਬ੍ਰੇਨ ਵਾਲਾ ਪੈਰਾਂ ਨੂੰ ਨਹੀਂ ਜਾਣਾ। ਤਾਂ ਉਹਦੇ ਨਾਲ ਕੀ ਹੁੰਦਾ ਹੈ, ਜਿੱਥੇ ਬਲੱਡ ਨੂੰ ਸਹੀ ਟਾਈਮ ਤੇ ਜਾਣਾ ਚਾਹੀਦਾ ਸੀ, ਨਹੀਂ ਜਾਂਦਾ, ਫਿਰ ਜੋੜਾਂ ਦੇ ਵਿੱਚ ਗੈਪ ਬਣ ਜਾਂਦਾ ਹੈ। ਕਾਹਦਾ? ਬਲੱਡ ਦਾ। ਭਾਵ ਬਲੱਡ ਲੇਟ ਪਹੁੰਚ ਰਿਹਾ ਹੈ, ਤੇ ਜਿੰਨਾ ਲੇਟ ਜਾਏਗਾ ਜੋੜ ਜਲਦੀ ਆਕੜਨਗੇ। ਇਹੀ ਕਾਰਨ ਹੈ ਕਿ ਬਜ਼ੁਰਗ ਜਦੋਂ ਪੱਖੇ ਥੱਲੇ ਬਹਿੰਦੇ ਆ, ਕਿਉਂਕਿ ਬਜ਼ੁਰਗ ਅਵਸਥਾ 'ਚ ਬਾਡੀ ਦਾ ਟੈਂਪਰੇਚਰ ਵੈਸੇ ਲੋ ਹੋ ਚੁੱਕਿਆ ਹੁੰਦਾ, ਜਿਵੇਂ ਪੱਖੇ ਥੱਲੇ ਬਹਿੰਦੇ ਆ ਸਿੱਧੀ ਹਵਾ ਦਾ ਪ੍ਰੈਸ਼ਰ ਪੈਂਦਾ ਹੈ ਤੇ ਬਲੱਡ ਫਲੋ ਸਲੋ ਹੋ ਜਾਂਦਾ ਹੈ ਤੇ ਸਰੀਰ ਆਕੜ ਜਾਂਦਾ ਹੈ। ਇਹ ਤਾਂ ਹੋ ਗਿਆ ਪੱਖੇ ਦਾ। ਅੱਗੇ ਆ ਜਾਓ AC ਦਾ। AC ਦੇ ਵਿੱਚ ਹਵਾ ਦਾ ਪ੍ਰੈਸ਼ਰ ਨਹੀਂ ਹੈ ਲੇਕਿਨ ਕੂਲਿੰਗ ਹੈ। ਤੇ ਜਦੋਂ ਬੰਦਾ ਮਰ ਜਾਂਦਾ ਹੈ ਉਦੋਂ ਉਹਦਾ ਸਰੀਰ ਠੰਡਾ ਹੁੰਦਾ ਹੈ। ਤੇ ਇਹਦਾ ਮਤਲਬ ਕੀ ਹੈ? ਜਿੰਨਾ ਤੁਸੀਂ ਠੰਡ ਵੱਲ ਮੂਵ ਕਰੋਗੇ ਉਨਾ ਤੁਸੀਂ ਮੌਤ ਵੱਲ ਮੂਵ ਕਰੋਗੇ। ਹਿਊਮਨ ਬਾਡੀ ਗਰਮੈਸ਼ 'ਚ ਜਿੰਦਾ ਹੈ। ਠੀਕ ਹੈ, ਅਸੀਂ ਸਿਰਫ ਬੈਲੈਂਸ ਬਣਾਉਣਾ ਸਿੱਖਣਾ, ਉਹਦੇ ਲਈ AC ਦੀ ਲੋੜ ਨਹੀਂ ਹੈ। ਤੁਸੀਂ ਕਿੱਥੇ ਰਹਿੰਦੇ ਹੋ ਉਹ ਉਸ ਕਲਾਈਮੇਟ ਨੂੰ ਠੀਕ ਢੰਗ ਨਾਲ ਬਣਾ ਲਓ। ਤੁਸੀਂ ਕੀ ਖਾਣਾ ਹੈ ਉਸ ਟਾਈਮ ਤੇ ਉਹ ਸਹੀ ਢੰਗ ਨਾਲ ਖਾ ਲਓ ਆਪਣੇ ਬਾਡੀ ਦੇ ਟੈਂਪਰੇਚਰ। ਹੁਣ ਜਿਹੜਾ ਬੰਦਾ ਕਫ ਦਾ ਪੇਸ਼ੈਂਟ ਹੈ, ਠੀਕ ਹੈ, ਉਹਨੂੰ ਗਰਮੀ ਘੱਟ ਲੱਗਣੀ ਹੈ ਕਿਉਂਕਿ ਉਹ ਕਫ ਦਾ ਪੇਸ਼ੈਂਟ ਹੈ, ਉਹਦੇ ਅੰਦਰ ਗਰਮੈਸ਼ ਪਹਿਲਾਂ ਹੀ ਘੱਟ ਹੈ। ਕਫ ਨੇ ਗਰਮੈਸ਼ ਹੀਟ ਘਟਾਉਣੀ ਹੁੰਦੀ ਬਾਡੀ ਦੀ, ਉਹਦੀ ਘੱਟ ਹੈ। ਜਿਹੜਾ ਪਿੱਤ ਦਾ ਪੇਸ਼ੈਂਟ ਹੈ ਉਹਨੂੰ ਗਰਮੈਸ਼ ਜ਼ਿਆਦਾ ਲੱਗਦੀ, ਉਹਨੂੰ ਗਰਮੀ ਜ਼ਿਆਦਾ ਹੋਣੀ, ਪਸੀਨਾ ਜ਼ਿਆਦਾ ਆਉਂਦਾ, ਕਾਲਾਪਨ ਜ਼ਿਆਦਾ ਹੁੰਦਾ, ਗੁੱਸਾ ਜ਼ਿਆਦਾ ਹੁੰਦਾ, ਠੀਕ ਹੈ, ਲੀਵਰ ਉਹਦਾ ਫੈਟੀ ਜਲਦੀ ਹੁੰਦਾ ਹੈ, ਗੈਸ ਐਸਿਡ ਬਲੋਟਿੰਗ ਜ਼ਿਆਦਾ ਹੁੰਦੀ ਹੈ। ਠੀਕ ਹੈ, ਔਰ ਐਸਿਡ ਜ਼ਿਆਦਾ ਬਣਨ ਕਰਕੇ ਉਹਦੀ ਬਾਡੀ 'ਚ ਪਾਣੀ ਦੀ ਕਮੀ ਵੀ ਜ਼ਿਆਦਾ ਹੋ ਜਾਂਦੀ ਹੈ, ਫਿਰ ਸਕਿਨ ਡਰਾਈ ਵੀ ਹੋ ਜਾਂਦੀ ਹੈ, ਫਿਰ ਉਹਦੇ ਵਾਲ ਵੀ ਝੜਦੇ ਆ, ਉਹਦੇ ਤੇ ਸਟੋਨ ਵੀ ਛੇਤੀ ਬਣਦੇ ਆ। ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਕੀ, ਤਸੀਰ ਵਾਲੇ ਬੰਦੇ ਨੂੰ ਕੀ ਚਾਹੀਦਾ ਹੈਗਾ ਕਿ ਉਹ ਇੱਕ ਤਾਂ ਕਾਰਬੋਸ ਤੇ ਫੈਟ ਗਰਮੀਆਂ 'ਚ ਘੱਟ ਖਾਵੇ, ਪਾਣੀ ਵਾਲੀਆਂ ਚੀਜ਼ਾਂ ਦਾ ਸੇਵਨ ਵੱਧ ਕਰੇ। ਉਦਾਹਰਨ ਦੇ ਤੌਰ ਤੇ ਹੁਣ ਅਗਲਾ ਕਹੇਗਾ ਜਦੋਂ ਮੈਨੂੰ ਭੁੱਖ ਲੱਗੀ ਉਦੋਂ ਮੈਂ ਪਾਣੀ ਥੋੜ੍ਹਾ ਨਾ ਪੀਊਂਗਾ। ਹਾਂ, ਉਦੋਂ ਪਾਣੀ ਨਹੀਂ ਪੀਣਾ ਹੈਗਾ। ਜਦੋਂ ਭੁੱਖ ਲੱਗੀ ਹੈ ਪਹਿਲਾਂ ਛੋਟੀ ਪਲੇਟ ਸਲਾਦ ਦੀ ਖਾ ਲਓ।
ਸਾਡੇ ਵਾਲੇ ਸਲਾਦ ਤਾਂ ਇੰਨਾ ਕੁ ਰੱਖਿਆ ਹੁੰਦਾ, ਬਾਕੀ
ਹਾਂ, ਬਾਕੀ ਥਾਲੀ 'ਚ ਜਗ੍ਹਾ ਰੋਟੀ ਦੀ ਹੁੰਦੀ ਹੈ। ਸਲਾਦ ਦੀ ਕੁਆਟਰ ਪਲੇਟ ਜਿਹੜੇ ਪਿੱਤ ਟੈਂਪਰਾਮੈਂਟ ਦੇ, ਜਿਵੇਂ ਕਿ ਹੁਣੇ ਆਪਾਂ ਬੋਲੇ ਨੇ ਉਹਦੇ ਸਿੰਪਟਮ ਦੇ ਜਿਹੜੇ ਪੇਸ਼ੈਂਟ ਨੇ, ਛੋਟੀ ਕੁਆਟਰ ਪਲੇਟ ਸੈਲਡ ਦੀ ਖਾਣੀ ਸ਼ੁਰੂ ਕਰੋ। ਗਰਮੀਆਂ ਆ ਗਈਆਂ ਨੇ, ਇਹ ਗਰਮੀਆਂ 'ਚ ਨੈਚੁਰਲ ਸਾਇੰਸ ਦਾ ਨਿਯਮ ਆ ਕਹਿੰਦਾ ਛੋਟੀ ਕੁਆਟਰ। ਘਰੇ ਤੁਹਾਡੇ ਖੀਰਾ ਖਤਮ ਨਹੀਂ ਹੋਣਾ ਚਾਹੀਦਾ, ਟਮਾਟਰ ਖਤਮ ਨਹੀਂ ਹੋਣਾ ਚਾਹੀਦਾ, ਤਰਾਂ ਖਤਮ ਨਹੀਂ ਹੋਣੀ ਚਾਹੀਦਾ, ਨਿੰਬੂ ਖਤਮ ਨਹੀਂ ਹੋਣਾ ਚਾਹੀਦਾ, ਚੁਕੰਦਰ ਜਿਹੜੀ ਹੈਗੀ ਹੈ ਜੇ ਮਿਲ ਰਹੀ ਹੈ ਤਾਂ ਖਤਮ ਨਹੀਂ। ਹਾਂ, ਮੂਲੀ ਦਾ ਸੀਜ਼ਨ ਨਹੀਂ ਹੈਗਾ, ਭੁੱਲ ਕੇ ਮੂਲੀ ਨਹੀਂ ਖਾਣੀ। ਠੀਕ, ਗਾਜਰ ਦਾ ਸੀਜ਼ਨ ਨਹੀਂ ਹੈਗਾ, ਬਨੌਟੀ ਜੀ ਗਾਜਰ ਬਿਲਕੁਲ ਨਹੀਂ ਖਾਣੀ।